ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇਹਦੀ ਲਈਆਂ ਨੇ ਕੇਲੇ ਦੀਆਂ ਛਿੱਲਾਂ ਲਈਆਂ 1 ਕਿਲੋ, 1 ਕਿਲੋ ਮੈਂ ਲਏ ਆ ਜੀ ਔਲੇ। ਠੀਕ ਆ ਜੀ। ਜੇ ਤੁਹਾਡੇ ਕੋਲ ਗਲੇ ਸੜੇ ਤੁਹਾਨੂੰ ਕੇਲੇ ਮਿਲ ਜਾਂਦੇ, ਤੁਸੀਂ ਉਹ ਵੀ ਲੈ ਸਕਦੇ ਹੋ। ਜੇ ਤੁਹਾਨੂੰ ਕੇਲੇ ਨਹੀਂ ਮਿਲਦੇ, ਤੁਸੀਂ ਨਹੀਂ ਖਰੀਦਣਾ ਚਾਹੁੰਦੇ, ਤਾਂ ਤੁਸੀਂ ਇਹਦੀਆਂ ਛਿੱਲਾਂ ਲੈ ਲਓ। ਛਿੱਲਾਂ ਦੇ ਵਿੱਚ ਵੀ ਓਨਾ ਹੀ ਜਿਹੜਾ nutrition ਆ ਉਹ ਹੁੰਦਾ ਜਿੰਨਾ ਕਿ ਕੇਲੇ ਦੇ ਵਿੱਚ ਹੁੰਦਾ। ਔਲੇ ਤੇ ਕੇਲੇ ਦੋਨੋਂ ਚੀਜ਼ਾਂ ਦਾ ਇੱਕ ਇਹੋ ਜਿਹਾ ਆਪਾਂ ਅੱਜ ਲਿਕੁਇਡ ਫਰਟੀਲਾਈਜ਼ਰ ਬਣਾਵਾਂਗੇ, ਜੋ ਕਿ ਤੁਹਾਡੇ ਲਗਭਗ 95% ਜਿਹੜੀ ਆ ਆਪਣੇ ਤੱਤ ਹੁੰਦੇ ਆ, ਜ਼ਰੂਰੀ ਹੁੰਦੇ ਬੂਟਿਆਂ ਵਾਸਤੇ, ਉਹਨਾਂ ਦੀ ਪੂਰਤੀ ਇਹਨਾਂ ਦੋਨਾਂ ਚੀਜ਼ਾਂ ਤੋਂ ਹੋ ਜਾਂਦੀ ਹੈ। ਮੈਂ ਬਹੁਤ ਲੰਬੇ ਸਮੇਂ ਤੋਂ ਇਹ ਚੀਜ਼ ਵਰਤ ਰਹੀ ਹਾਂ ਤੇ ਅੱਜ ਆਪ ਦੇ ਸਾਹਮਣੇ ਸਾਰਿਆਂ ਲਈ ਸ਼ੇਅਰ ਕਰਨ ਲੱਗੀ ਹਾਂ, ਜੋ ਆਰਗੈਨਿਕ ਖੇਤੀ ਕਰਦੇ ਆ ਛੱਤ ਦੇ ਉੱਤੇ। ਠੀਕ ਆ ਜੀ। ਇਹਦੇ ਵਿੱਚ ਕਿਹੜਾ ਕਿਹੜਾ nutrition ਹੁੰਦਾ, ਕਿਹੜੇ ਕਿਹੜੇ ਤੱਤ ਹੁੰਦੇ ਆ, ਉਹਦੀ ਸਾਰੀ ਗੱਲ ਆਪਾਂ ਅੱਗੇ ਵੀਡੀਓ ਦੇ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਹਨੂੰ ਬਣਾਉਣ ਦਾ ਤਰੀਕਾ ਦੱਸ ਦਈਏ ਕਿ 1 ਕਿਲੋ ਛਿੱਲਾਂ ਲੈ ਲਓ ਤੁਸੀਂ, 1 ਕਿਲੋ ਹੀ ਔਲੇ ਲੈ ਲਓ। ਠੀਕ ਆ ਜੀ। ਮੇਰੇ ਕੋਲ ਛੱਤ ਦੇ ਉੱਤੇ ਲਗਭਗ 15-20 ਕਿਲੋ ਛਿੱਲਾਂ ਪਈਆਂ ਕੇਲਿਆਂ ਦੀਆਂ। ਠੀਕ ਆ ਜੀ। ਜੇ ਤੁਸੀਂ ਜ਼ਿਆਦੀਆਂ ਛਿੱਲਾਂ ਇਕੱਠੀਆਂ ਕਰਨੀਆਂ ਚਾਹੁੰਦੇ ਹੋ ਨਾ, ਜਿਸ ਤਰ੍ਹਾਂ ਵਿਆਹ ਵਗੈਰਾ ਅੱਜ ਕੱਲ੍ਹ ਆਮ ਹੀ ਸਰਦੀਆਂ ਦੇ ਵਿੱਚ ਹੁੰਦੇ ਆ, ਤੇ ਤੁਸੀਂ ਉਹਨਾਂ ਨੂੰ ਕਹਿ ਛੱਡੋ, ਜਿਹੜੇ ਭਰਾ ਆਪਣੇ ਫਰੂਟ ਦਾ ਕੰਮ ਕਰਦੇ ਆ ਨਾ, ਤੇ ਉੱਥੇ ਤੁਸੀਂ ਕਹਿ ਛੱਡੋ, ਛਿੱਲਾਂ ਰੱਖ ਲੈਂਦੇ ਆ ਤੇ ਤੁਸੀਂ ਉੱਥੋਂ ਵੀ ਲੈ ਸਕਦੇ ਹੋ, ਜਾਂ ਤੁਸੀਂ ਘਰੇ ਫਿਰ ਆਪਣੇ ਸਟੋਰ ਕਰੀ ਜਾਓ ਫਰਿੱਜ ਦੇ ਵਿੱਚ, ਤੇ ਤੁਸੀਂ ਇਕੱਠੀਆਂ ਛਿੱਲਾਂ ਕਰ ਲਓ। ਬਹੁਤ ਵਧੀਆ ਜਿਹੜਾ ਇਹ nutrition ਬਣਦਾ ਆ ਕੇਲੇ ਦੀਆਂ ਛਿੱਲਾਂ ਤੋਂ, ਜੇ ਤੁਸੀਂ ਆਰਗੈਨਿਕ ਖੇਤੀ ਕਰਨਾ ਚਾਹੁੰਦੇ ਹੋ ਤਾਂ। ਤੇ ਹੁਣ ਪਹਿਲਾਂ ਆਪਾਂ ਇਹਨੂੰ ਬਣਾਉਣ ਦਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ। ਇਹਨਾਂ ਦੋਨਾਂ ਚੀਜ਼ਾਂ ਦੀ ਮੈਂ ਪਹਿਲਾਂ ਕਟਿੰਗ ਕਰ ਲਵਾਂ। ਜਿੰਨਾ ਆਪਾਂ ਇਹਨਾਂ ਨੂੰ ਬਰੀਕ ਕੱਟਾਂਗੇ, ਓਨਾ ਇਹਨਾਂ ਦਾ ਅਸਰ ਜਿਹੜਾ ਜ਼ਿਆਦਾ ਨਿਕਲੂਗਾ। ਪਾਣੀ ਲੈ ਲਿਆ ਜੀ ਤੇ ਇਹਨੂੰ ਗੈਸ ਤੇ ਆਪਾਂ ਗਰਮ ਹੋਣ ਨੂੰ ਪਾਣੀ ਨੂੰ ਰੱਖ ਦਿੱਤਾ। ਹੁਣ ਜਿਹੜੀਆਂ ਛਿੱਲਾਂ ਤੇ ਔਲੇ ਆਪਾਂ ਕੱਟੇ ਸੀ, ਇਹਦੇ ਵਿੱਚ ਪਾ ਦੇਵਾਂਗੇ ਤੇ ਲਗਭਗ ਆਪਾਂ ਇਹਨੂੰ 15 ਮਿੰਟ ਤੱਕ ਚੰਗੀ ਤਰ੍ਹਾਂ ਪਕਾਉਣਾ ਵਾ, ਜਦ ਤੱਕ ਆਪਣਾ ਪਾਣੀ ਜਿਹੜਾ ਉਹ ਅੱਧਾ ਨਾ ਰਹਿ ਜਾਵੇ। ਪਾਣੀ ਪਤੀਲੇ 'ਚ ਥੋੜ੍ਹਾ ਵਾ, ਇਸ ਕਰਕੇ ਮੈਂ ਥੋੜ੍ਹਾ ਹੋਰ ਪਾਉਣ ਲੱਗੀ ਵਿੱਚ ਗਰਮ ਪਾਣੀ। ਹੁਣ ਬਸ ਇਹਨੂੰ ਆਪਾਂ ਉਬਲਣ ਦੇਵਾਂਗੇ। ਔਲੇ ਤੇ ਛਿੱਲਾਂ ਨੂੰ ਮੈਂ ਲਗਭਗ 20 ਮਿੰਟ ਤੱਕ ਚੰਗੀ ਤਰ੍ਹਾਂ ਉਬਾਲ ਲਿਆ ਵਾ ਜੀ। ਤੇ ਹੁਣ ਮੈਂ ਇੱਕ ਡੱਬੇ ਦੇ ਵਿੱਚ ਇਹਨੂੰ ਪੈਕ ਕਰਕੇ ਲਗਭਗ 48 ਘੰਟੇ ਵਾਸਤੇ ਰੱਖ ਦਊਂਗੀ। ਤੇ ਮਿਲਦੇ ਹਾਂ ਆਪਾਂ ਹੁਣ 48 ਘੰਟੇ ਬਾਅਦ। ਆਹ ਵਾਲੇ ਡੱਬੇ ਦੇ ਵਿੱਚ ਪਾ ਕੇ ਮੈਂ ਰੱਖ ਦਿੱਤਾ ਸੀ ਜੀ, ਤੇ 48 ਘੰਟੇ ਹੋ ਚੁੱਕੇ ਆ ਤੇ ਛਿੱਲਾਂ ਜਿਹੜੀਆਂ ਆਪਣੀਆਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਗਲ ਚੁੱਕੀਆਂ ਨੇ, ਜਾਣੀ ਕਿ ਇਹਨਾਂ ਦਾ ਅਸਰ ਜਿਹੜਾ ਬਿਲਕੁਲ ਨਿਕਲ ਚੁੱਕਾ ਆ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਅਸਰ ਸਾਰਾ ਪਾਣੀ ਦੇ ਵਿੱਚ ਆ ਗਿਆ। ਤੇ ਹੁਣ ਆਪਾਂ ਇਹਨੂੰ ਪੁਣ ਲਵਾਂਗੇ।
ਤੁਸੀਂ ਦੇਖ ਸਕਦੇ ਹੋ ਜੀ, ਮੈਂ ਇਹਨੂੰ ਇਹਦੇ ਵਿੱਚ ਪੁਣ ਲਿਆ ਆ। ਆਹ ਵਾਲੀ ਟੋਕਰੀ ਨਾਲ ਹੀ ਮੈਂ ਪੁਣਿਆ ਵਾ, ਕਿਉਂਕਿ ਛਿੱਲਾਂ ਪੌਣੀ ਨਾਲ ਨਹੀਂ ਪੁਣ ਹੁੰਦੀਆਂ। ਇਹਦੇ ਵਿੱਚ ਰੱਖ ਕੇ ਮੈਂ ਤੇ ਇਹਦੇ 'ਚ ਮੈਂ ਛਿੱਲਾਂ ਤੇ ਔਲੇ ਜਿਹੜੇ ਸੀ ਨਾ ਵਿੱਚ ਹੀ ਪਏ ਰਹਿਣ ਦਿੱਤੇ ਆ। ਇਹਦੇ ਵਿੱਚ ਆਪਾਂ ਪਾਣੀ ਪਾ ਦੇਵਾਂਗੇ ਤੇ ਦੁਬਾਰਾ ਤੋਂ ਫਿਰ ਜਿੰਨਾ ਅਸਰ ਹੋਊਗਾ ਉਹ ਆਪਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਬੂਟਿਆਂ ਨੂੰ ਦਿੰਦੇ ਰਵਾਂਗੇ। ਇਹਨੂੰ ਪਾਣੀ ਨਾਲ ਭਰ ਕੇ ਆਪਾਂ ਰੱਖ ਦੇਣਾ, ਇਹਨਾਂ ਨੂੰ ਸਿੱਟਣਾ ਬਿਲਕੁਲ ਨਹੀਂ ਹੈਗਾ। ਇੱਕ ਅੰਮ੍ਰਿਤ ਵਾ ਇਹ ਔਲਿਆਂ ਦਾ ਪਾਣੀ ਤੇ ਛਿਲਕਾਂ ਜਿਹੜੀਆਂ ਹੁੰਦੀਆਂ ਆਪਣੇ ਕੇਲੇ ਦੀਆਂ। ਤੇ ਇਹ ਪਾਣੀ ਆਪਣਾ ਹੁਣ ਹੋ ਗਿਆ ਜੀ ਤਿਆਰ। ਠੀਕ ਆ ਜੀ, ਹੁਣ ਇਹਨੂੰ ਪਾਉਣ ਦੀ ਵਿਧੀ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ। ਤੇ ਇਹਨੂੰ ਮੈਂ ਕਿਉਂ ਵਰਤਦੀ ਆ, ਇਹਦੇ ਬਾਰੇ ਥੋੜ੍ਹਾ ਜਿਹਾ ਆਪਾਂ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਜੀ। ਠੀਕ ਆ ਜੀ, ਔਲੇ ਤੇ ਜਿਹੜਾ ਹੁੰਦਾ ਆਪਣੇ ਕੇਲਿਆਂ ਦੀਆਂ ਛਿੱਲਾਂ, ਜਾਂ ਤੁਸੀਂ ਕੇਲੇ ਹੀ ਕਹਿ ਲਓ, ਇਹ ਇੱਕ NPK ਹੁੰਦਾ, ਪੂਰਨ ਤੌਰ ਤੇ ਇੱਕ NPK ਹੀ ਇਹਨੂੰ ਤੁਸੀਂ ਕਹਿ ਸਕਦੇ ਹੋ। ਜਿੱਦਾਂ ਕੈਮੀਕਲ ਦੇ ਵਿੱਚ ਆਉਂਦੇ ਆ ਨਾ NPK, ਤੇ ਉਹਦੀ ਗਿਣਤੀ ਵਿੱਚ ਹੀ ਤੁਸੀਂ ਇਹਨੂੰ ਲੈ ਸਕਦੇ ਹੋ। ਕੇਲੇ ਦੀਆਂ ਛਿੱਲਾਂ ਤੇ ਔਲਿਆਂ ਦੇ ਵਿੱਚ ਕੀ ਕੀ nutrition ਹੁੰਦਾ ਵਾ, ਮੈਂ ਇਹਦੀ ਵਰਤੋਂ ਕਿਉਂ ਕਰਦੀ ਆ, ਇਹਦੇ ਬਾਰੇ ਮੈਂ ਕਾਫੀ ਪਹਿਲਾਂ ਸਰਚ ਕੀਤੀ ਸੀਗੀ ਵੀ ਜੇ ਆਪਾਂ ਇਹਨੂੰ ਵਰਤ ਰਹੇ ਹਾਂ ਚੀਜ਼ ਨੂੰ ਤੇ ਇਹਦੇ ਫਾਇਦੇ ਵੀ ਆਪਾਂ ਨੂੰ ਪਤਾ ਹੋਣੇ ਚਾਹੀਦੇ ਆ। ਜੇ ਆਪਾਂ ਨੂੰ ਇਹਦੇ ਫਾਇਦਿਆਂ ਬਾਰੇ ਪਤਾ ਹੋਊਗਾ ਤਾਂ ਹੀ ਆਪਣੇ ਬੂਟਿਆਂ ਦੇ ਵਿੱਚ ਆਪਾਂ ਵਰਤਾਂਗੇ, ਨਹੀਂ ਤਾਂ ਫਿਰ ਆਪਾਂ ਵੀ ਉਹੀ ਖਾਦਾਂ ਵਗੈਰਾ ਹੀ ਜਿਹੜੀਆਂ ਆਉਂਦੀਆਂ ਕੈਮੀਕਲ, ਉਹੀ ਵਰਤਾਂਗੇ। ਹੁਣ ਇਹਦੇ ਬਾਰੇ ਮੈਨੂੰ ਪਤਾ ਵਾ, ਇਸ ਕਰਕੇ ਮੈਂ ਇਹ ਵਰਤ ਸਕਦੀ ਹਾਂ ਕਿ ਮੇਰੀ ਜਿਹੜੀ ਬੂਟਿਆਂ ਦੀ ਕਿਹੜੀ ਕਿਹੜੀ ਘਾਟ ਆ, ਇਹਨਾਂ ਚੀਜ਼ਾਂ ਤੋਂ ਪੂਰੀ ਹੋ ਜਾਣੀ ਆ। ਠੀਕ ਆ ਜੀ, ਇਹਦੇ ਵਿੱਚ ਕੈਲਸ਼ੀਅਮ, ਮੈਗਨੀਸ਼ੀਅਮ, ਸਲਫਰ ਤੇ ਕੇਲੇ ਦੇ ਛਿਲਕੇ ਦੇ ਵਿੱਚ ਕਿਹੜੇ ਕਿਹੜੇ ਤੱਤ ਹੁੰਦੇ ਆ, ਥੋੜ੍ਹੀ ਆਪਾਂ ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਜੋ ਹੋਰ ਕਿਸੇ ਵੀ ਖਾਦ ਦੀ ਆਪਾਂ ਨੂੰ ਨਾ ਜਿਹੜੀ ਉਹ ਵਰਤੋਂ ਕਰਨ ਦੀ ਫਿਰ ਲੋੜ ਨਹੀਂ ਪੈਂਦੀ, ਜੇ ਆਪਾਂ ਇਹ ਦੋਨੇ ਚੀਜ਼ਾਂ ਵਰਤਦੇ ਆ ਤਾਂ। ਇਹਨਾਂ ਦੇ ਵਿੱਚ ਜਿਹੜਾ ਜੀ ਪੋਟਾਸ਼ੀਅਮ ਹੁੰਦਾ ਆ, ਤੇ ਉਹ ਆਪਣੇ ਜਿਹੜੇ ਫੁੱਲ ਅਤੇ ਫਲਾਂ ਦੀ ਜਿਹੜੀ ਬਣਾਵਟ ਆ, ਯਾਨੀ ਕਿ ਉਹਦਾ ਜਿਹੜਾ ਸਾਈਜ਼ ਆ, ਟੇਢੇ ਮੇਢੇ ਫਲ ਕਈ ਵਾਰੀ ਆਪਣੇ ਹੋ ਜਾਂਦੇ ਆ, ਉਹ ਜਿਹੜੇ ਫਲਾਂ ਦਾ ਮਤਲਬ ਕਿ ਜਿਹੜੀ ਬਣਾਵਟ ਹੁੰਦੀ ਹੈ ਨਾ, ਉਹਦੇ ਵਾਸਤੇ ਬਹੁਤ ਜ਼ਰੂਰੀ ਹੁੰਦਾ ਪੋਟਾਸ਼ੀਅਮ। ਨੰਬਰ 2 ਤੇ ਫਾਸਫੋਰਸ, ਜੋ ਤੁਸੀਂ ਸਾਰੇ ਜਾਣਦੇ ਹੋ ਕਿ ਜੜ੍ਹਾਂ ਦਾ ਜਿਹੜਾ ਵਾਧਾ ਵਾ ਉਹ ਫਾਸਫੋਰਸ ਦੇ ਨਾਲ ਹੀ ਹੁੰਦਾ ਵਾ, ਤੇ ਬੀਜਾਂ ਦੀ ਜਿਹੜੀ ਬਣਾਵਟ ਆ ਉਹ ਵੀ ਉਹਦੇ ਨਾਲ ਹੀ ਬਣਦੀ ਆ। ਤੇ ਕੈਲਸ਼ੀਅਮ ਫਲ ਤੇ ਜਿਹੜੇ ਫੁੱਲ ਹੁੰਦੇ, ਇਹਨਾਂ ਦੋਨਾਂ ਨੂੰ ਝੜਨ ਤੋਂ ਰੋਕਦਾ ਆ। ਤੇ ਮੈਗਨੀਸ਼ੀਅਮ ਦੀ ਜੇ ਆਪਾਂ ਗੱਲ ਕਰੀਏ ਤਾਂ ਬੂਟੇ ਦੇ ਜਿਹੜੇ ਰੰਗ ਹੁੰਦੇ ਆ ਉਹ ਮੈਗਨੀਸ਼ੀਅਮ ਦੇ ਨਾਲ ਬਣਦੇ ਆ। ਕਈ ਵਾਰੀ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਰੰਗ ਕਿਸੇ ਬੂਟੇ ਦਾ ਗੂੜ੍ਹਾ ਹੁੰਦਾ ਤੇ ਕਿਸੇ ਦਾ ਫਿੱਕਾ ਹੁੰਦਾ। ਜਿੱਦਾਂ ਆਹ ਦੇਖੋ, ਇਹਦਾ ਥੋੜ੍ਹਾ ਰੰਗ ਫਿੱਕਾ ਆ ਤੇ ਇਹਦਾ ਥੋੜ੍ਹਾ ਜਿਹੜਾ ਵਾ ਉਹ ਰੰਗ ਗੂੜ੍ਹਾ ਵਾ। ਤੇ ਇੱਧਰ ਤੁਸੀਂ ਜਾਓ ਤੇ ਇਹਦਾ ਰੰਗ ਦੇ ਵਿੱਚ ਹੋਰ ਫਰਕ ਆ। ਇਹ ਜਿਹੜੇ ਰੰਗ ਬਣਦੇ ਆ, ਇਹ ਮੈਗਨੀਸ਼ੀਅਮ ਦੇ ਨਾਲ ਬਣਦੇ ਆ। ਠੀਕ ਆ ਜੀ।
ਅੱਗੇ ਹੋਰ ਆ ਗਈ ਜੀ ਆਪਣੀ ਸਲਫਰ। ਸਲਫਰ ਦੀ ਵੀ ਇੱਕ ਬਹੁਤ ਵਧੀਆ ਜਿਹੜੀ ਪੂਰਤੀ ਆ ਇਹਨਾਂ ਦੋਨਾਂ ਫਰਟੀਲਾਈਜ਼ਰਾਂ ਦੇ ਨਾਲ ਹੋ ਜਾਂਦੀ ਆ। ਸਲਫਰ ਜਿਹੜੀ ਆ ਉਹ ਪ੍ਰੋਟੀਨ ਬਣਾਉਣ ਦੇ ਵਿੱਚ ਜਿਹੜੀ ਆ ਮਦਦ ਕਰਦੀ, ਜਿਹੜਾ ਬੂਟੇ ਫਲਾਂ ਦੇ ਵਿੱਚ ਪ੍ਰੋਟੀਨ ਬਣਦਾ ਉਹ, ਠੀਕ ਆ ਜੀ। ਤੇ ਹੋਰ ਆਪਾਂ ਗੱਲ ਕਰੀਏ, ਹੋਰ ਇਹਨਾਂ ਦੇ ਵਿੱਚ ਹੁੰਦਾ ਜੀ ਲੋਹਾ। ਤੇ ਲੋਹਾ ਜਿਹੜਾ ਆਪਣੇ ਬੂਟੇ ਆ, ਪੌਦੇ ਆ ਜਿਹੜੇ, ਉਹਨੂੰ ਜਿਹੜੀ ਸਾਹ ਲੈਣ ਦੇ ਵਿੱਚ ਜਿਹੜੀ ਆ ਉਹਦੀ ਕਿਰਿਆ ਵਾ ਉਹ ਕਰਦਾ ਵਾ। ਜਿਹੜਾ ਬੂਟਾ ਮਤਲਬ ਕਿ ਸਾਹ ਲੈਂਦਾ ਤਾਂ ਆਪਾਂ ਅਗਾਂਹ ਬੂਟਿਆਂ ਰਾਹੀਂ ਸਾਹ ਲੈ ਰਹੇ ਹਾਂ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਕਾਰਬੋਹਾਈਡਰੇਟ ਜਿਹੜਾ ਬੂਟਾ ਆ ਉਹ ਰਾਤ ਨੂੰ ਛੱਡਦਾ ਆ ਤੇ ਦਿਨੇ ਉਹ ਆਕਸੀਜਨ ਛੱਡਦਾ ਵਾ। ਇਹ ਸਾਰੇ ਆਪਾਂ ਨੂੰ ਅੱਜ ਪਤਾ ਹੀ ਹੁੰਦਾ, ਨਿੱਕੇ ਬੱਚਿਆਂ ਨੂੰ ਵੀ ਸ਼ਾਇਦ ਇਹਦੇ ਬਾਰੇ ਪਤਾ ਹੀ ਹੋਵੇ। ਤੇ ਉਹ ਜਿਹੜਾ ਬਣਦਾ ਆ ਉਹ ਲੋਹੇ ਦੀ ਪੂਰਤੀ ਦੇ ਨਾਲ ਬਣਦਾ ਜੀ। ਤੇ ਜ਼ਿੰਕ ਜਿਹੜੇ ਪੱਤੇ ਆ ਜਿਹੜੇ ਨਵੇਂ ਨਿਕਲਦੀਆਂ ਕੂੰਬਲਾਂ ਨਿਕਲਦੀਆਂ ਆ, ਛੋਟੀ ਛੋਟੀਆਂ ਕਰੂੰਬਲਾਂ ਆਪਾਂ ਜਿਹਨੂੰ ਕਹਿ ਦਿੰਦੇ ਆ, ਵੀ ਜਿਸ ਤਰ੍ਹਾਂ ਆਹ ਨਵੇਂ ਪੱਤੇ ਨਿਕਲ ਰਹੇ ਆ, ਇਹਨੂੰ ਜਿਹੜਾ ਆ ਉਹ ਜ਼ਿੰਕ ਦੀ ਜਿਹੜੀ ਪੂਰਤੀ ਹੋਊਗੀ ਤਾਂ ਇਹ ਨਵੀਆਂ ਕਰੂੰਬਲਾਂ ਨਿਕਲਣੀਆਂ ਆ, ਨਹੀਂ ਤਾਂ ਬੂਟੇ ਦੀ ਜਿਹੜੀ ਗਰੋਥ ਆ ਫਿਰ ਉੱਥੇ ਹੀ ਰੁਕ ਜਾਂਦੀ ਆ। ਹੁਣ ਆ ਗਈ ਜੀ ਬੋਰਾਨ। ਬੋਰਾਨ ਵੀ ਇੱਕ ਬਹੁਤ ਹੀ ਜਿਹੜਾ ਜ਼ਰੂਰੀ ਤੱਤ ਆ ਤੇ ਆਮ ਤੁਸੀਂ ਸੁਣਿਆ ਵੀ ਹੋਣਾ ਵਾ ਕੈਮੀਕਲ ਦੇ ਵਿੱਚ ਜੀ ਅਸੀਂ ਬੋਰਾਨ ਦੀ ਜਿਹੜੀ ਉਹ ਸਪਰੇਅ ਕੀਤੀ ਆ। ਇਹ ਫਲ ਤੇ ਫੁੱਲਾਂ ਦੀ ਜਿਹੜੀ ਗਿਣਤੀ ਆ ਉਹਨੂੰ ਵਧਾਉਂਦਾ ਵਾ ਤੇ ਜਿਹੜਾ ਆਪਾਂ ਨੂੰ ਸਵਾਦ ਆਉਂਦਾ, ਟੇਸਟ ਆਉਂਦਾ ਵਾ, ਉਹ ਬੋਰਾਨ ਦੇ ਨਾਲ ਹੀ ਆਉਂਦਾ। ਜੇ ਖੱਟ ਮਿੱਠਾ ਟੇਸਟ ਆ ਉਹ ਵੀ ਬੋਰਾਨ ਦੇ ਨਾਲ ਬਣਦਾ, ਜੇ ਮਿੱਠਾ ਟੇਸਟ ਆ ਤਾਂ ਉਹ ਵੀ ਬੋਰਾਨ ਦੇ ਨਾਲ ਹੀ ਬਣਨਾ। ਜੇ ਬੋਰਾਨ ਦੀ ਕਮੀ ਹੋ ਜੂਗੀ ਤਾਂ ਤੁਸੀਂ ਦੇਖਿਆ ਹੋਣਾ ਕਿ ਅਮਰੂਦ ਜਿਹੜੇ ਕਈ ਵਾਰੀ ਕਿ ਉਹਨਾਂ 'ਚ ਮਿਠਾਸ ਨਹੀਂ ਹੁੰਦੀ, ਤਾਂ ਉੱਥੇ ਬੋਰਾਨ ਦੀ ਜਿਹੜੀ ਉਹ ਕਮੀ ਹੁੰਦੀ ਆ, ਤਾਂ ਫਿਰ ਜਿਹੜੇ ਆਪਣੇ ਫਲਾਂ ਦੇ ਵਿੱਚ ਟੇਸਟ ਨਹੀਂ ਆਉਂਦਾ। ਇਸ ਕਰਕੇ ਬੋਰਾਨ ਦੀ ਕਮੀ ਵੀ ਜਿਹੜੀ ਹੈ ਨਾ ਕਦੀ ਵੀ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਫਲਾਂ ਦਾ ਆਪਾਂ ਨੂੰ ਫਿਰ ਕੋਈ ਸਵਾਦ ਜਾਂ ਕੋਈ ਟੇਸਟ ਨਹੀਂ ਆਉਣਾ ਹੈਗਾ। ਠੀਕ ਆ ਜੀ। ਇੰਨਾ ਕੁ ਜੀ ਮੈਨੂੰ ਪਤਾ ਹੈ ਇਹਨਾਂ ਦੇ ਬਾਰੇ, ਤੇ ਬਹੁਤ ਜ਼ਿਆਦਾ ਤੇ ਕੋਈ ਮੈਨੂੰ ਵੀ ਖਾਸ ਨਹੀਂ ਪਤਾ ਹੈਗਾ, ਪਰ ਮੈਨੂੰ ਇੰਨਾ ਕੁ ਪਤਾ ਵੀ ਇਹਨਾਂ ਦੋਨਾਂ ਛਿੱਲਾਂ ਦੀ ਜੇ ਆਪਾਂ ਵਰਤੋਂ ਕਰਦੇ ਹਾਂ ਤਾਂ ਆਪਣੇ ਜਿਹੜਾ ਇੰਨਾ ਕੁ nutrition ਆ ਨਾ ਉਹ ਪੂਰਾ ਹੋ ਜਾਂਦਾ ਵਾ। ਤੇ ਤਾਂ ਕਰਕੇ ਮੈਂ ਇਹਨਾਂ ਦੋਨਾਂ ਚੀਜ਼ਾਂ ਦੀ ਵਰਤੋਂ ਬਹੁਤ ਜ਼ਿਆਦਾ ਕਰਦੀ ਹਾਂ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਵਾ, ਤੁਸੀਂ ਜ਼ਿਆਦਾ ਜਾਣਕਾਰੀ ਦੇ ਵਾਸਤੇ ਗੂਗਲ ਵੈਸੇ ਕਰ ਸਕਦੇ ਹੋ, ਕਿਉਂਕਿ ਮੇਰੇ ਕੋਲ ਤਾਂ ਔਲੇ ਵਗੈਰਾ ਜਿੱਦਾਂ ਘਰ ਦੇ ਹੈਗੇ ਆ ਤੇ ਮੈਂ ਤਾਂ ਇਹ ਜ਼ਿਆਦਾ ਵੀ ਜਿੱਦਾਂ ਬਣਾ ਕੇ ਰੱਖ ਲੈਣਾ ਇੱਕ ਡਰੰਮ ਦੇ ਵਿੱਚ। ਮੈਂ ਹੁਣ ਜਿੰਨੇ ਵੀ ਮੈਨੂੰ ਔਲੇ ਮਿਲ ਗਏ ਨਾ ਥੱਲੇ ਡਿੱਗੇ ਹੋਏ, ਉਹਨਾਂ ਸਾਰਿਆਂ ਨੂੰ ਮੈਂ ਸਟੋਰ ਕਰ ਲੈਣਾ ਡਰੰਮ ਦੇ ਵਿੱਚ ਆਉਣ ਵਾਲੇ ਸਮੇਂ ਲਈ। ਫਿਰ ਆਪਾਂ ਇੱਕ ਸਾਲ ਇਹਨੂੰ ਜਿਹੜਾ ਵਾ ਉਹ ਵਰਤੀ ਜਾਣਾ। ਤੇ ਜੇ ਤੁਸੀਂ ਮੁੱਲ ਲੈ ਕੇ ਪਾਉਣੇ ਆ, ਉਹ ਤੁਹਾਡੀ ਆਪਣੀ ਇੱਛਾ ਵਾ, ਜੇ ਤੁਸੀਂ ਖਰਚਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਬਣਾ ਸਕਦੇ ਹੋ। ਤੇ ਕੇਲੇ ਦੀਆਂ ਛਿੱਲਾਂ ਤੇ ਆਮ ਆਪਾਂ ਨੂੰ ਹਰ ਇੱਕ ਘਰ ਮਿਲ ਜਾਂਦੀਆਂ, ਗਰੀਬ ਤੋਂ ਗਰੀਬ ਵੀ ਪਰਿਵਾਰ ਜਿਹੜਾ ਹੁੰਦਾ ਉਹ ਵੀ ਕੇਲਿਆਂ ਦੀ ਵਰਤੋਂ ਤਾਂ ਕਦੀ ਨਾ ਕਦੀ ਕਰਦਾ ਹੀ ਆ, ਠੀਕ ਆ ਜੀ। ਫਿਰ ਤੁਸੀਂ ਜੇ ਔਲੇ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਇਕੱਲੇ ਕੇਲਿਆਂ ਦਾ ਬਣਾ ਲਓ। ਹੋਰ ਕੋਈ ਫਲ ਜੋ ਤੁਸੀਂ ਘਰ ਵਿੱਚ ਲਿਆਉਂਦੇ ਹੋ, ਫਲ ਜਾਂ ਕੱਦੂ, ਕੱਦੂ ਤਾਂ ਆਮ ਹੀ ਆਪਾਂ ਨੂੰ ਮਿਲ ਜਾਂਦੇ ਆ, ਤੇ ਔਲਿਆਂ ਦੀ ਜਗ੍ਹਾ ਫਿਰ ਤੁਸੀਂ ਉਹਦੀ ਵਰਤੋਂ ਕਰ ਲਓ। ਰਾਮਾਂ ਤੋਰੀਆਂ ਹੁੰਦੀਆਂ, ਮਤਲਬ ਕਹਿਣ ਦਾ ਮਤਲਬ ਕਿ ਕੋਈ ਵੀ ਫਲ ਫਰੂਟ ਜੋ ਤੁਸੀਂ ਘਰ ਦੇ ਵਿੱਚ ਖਾਂਦੇ ਹੋ ਉਹਨੂੰ ਵੇਸਟ ਨਾ ਸਿੱਟੋ।
ਉਹਦਾ ਤੁਸੀਂ ਲਿਕੁਇਡ ਫਰਟੀਲਾਈਜ਼ਰ ਬਣਾਓ ਇਸ ਤਰ੍ਹਾਂ। ਜੇ ਤੁਸੀਂ ਉਬਾਲਣਾ ਨਹੀਂ ਚਾਹੁੰਦੇ ਤਾਂ ਉਹਨੂੰ ਤੁਸੀਂ 72 ਘੰਟੇ ਵਾਸਤੇ ਪਾਣੀ ਦੇ ਵਿੱਚ ਉਹਨੂੰ ਕੁੱਟ ਕੇ ਤਾਂ ਪਾਣੀ ਦੇ ਵਿੱਚ ਭੇਂ ਦਿਓ ਉਹਨੂੰ, ਠੀਕ ਆ ਜੀ। ਭੇਂ ਕੇ ਫਿਰ ਤੁਸੀਂ ਉਹਦੀ ਵਰਤੋਂ ਜਿਹੜੀ ਆ ਉਹ ਥੋੜ੍ਹੀ 1 ਲੀਟਰ ਇਹ ਜਿੱਦਾਂ ਤੁਸੀਂ ਲੈ ਲਿਆ ਲਿਕੁਇਡ ਤੇ 15 ਲੀਟਰ ਪਾਣੀ ਦੇ ਵਿੱਚ ਪਾ ਕੇ ਤੁਸੀਂ ਇੱਦਾਂ ਸਾਰੇ ਹੀ ਬੂਟਿਆਂ ਦੇ ਉੱਤੇ, ਛੋਟੇ ਬੂਟਿਆਂ ਦੇ ਉੱਤੇ ਤਾਂ ਆਪਣੇ ਕੋਲ ਉੱਪਰ ਵੀ ਪੈ ਜਾਂਦਾ ਇੰਨਾ ਕੁ ਪਾਣੀ, ਨਾਲ ਹੀ ਤੁਸੀਂ ਬੂਟੇ ਦੇ ਉੱਤੇ ਪਾ ਦਿਓ, ਸਪਰੇਅ ਦੀ ਸਪਰੇਅ ਹੋ ਗਈ ਤੇ ਮੁੱਢਾਂ ਦਾ ਜਿਹੜਾ ਮੁੱਢਾਂ 'ਚ ਵੀ ਪੈ ਗਿਆ, ਦੋਨੇ ਕੰਮ ਇੱਕੋ ਸਾਰ ਹੀ ਹੋ ਜਾਂਦੇ ਆ। ਫਿਰ ਸਪਰੇਅ ਕਰਨ ਦੀ ਲੋੜ ਹੀ ਨਹੀਂ ਪੈਂਦੀ। ਜਿੱਦਾਂ ਹੁਣ ਆਹ ਬੂਟੇ ਛੋਟੇ ਆ, ਮੈਂ ਇਹਨਾਂ ਦੇ ਉੱਤੇ ਵੀ ਪਾ ਦੇਣਾ ਵਾ ਤੇ ਨਾਲ ਹੀ ਉਹ ਸਪਰੇਅ ਹੋ ਗਈ ਤੇ ਨਾਲ ਹੀ ਮੁੱਢਾਂ ਦੇ ਵਿੱਚ ਪੈ ਗਿਆ, ਠੀਕ ਆ ਜੀ। ਤੇ ਉਬਾਲਦੀ ਮੈਂ ਤਾਂ ਹੁੰਨੀ ਆ, ਜਦੋਂ ਮੈਂ ਤਾਂ ਥੋੜ੍ਹਾ ਬਣਾਉਣਾ ਹੁੰਦਾ ਨਾ, ਤੇ ਉਬਾਲਦੀ ਮੈਂ ਤਾਂ ਹੁੰਨੀ ਆ ਕਿਉਂਕਿ ਫਿਰ ਇਹਨੂੰ ਫੰਗਸ ਨਹੀਂ ਲੱਗਦੀ ਹੈਗੀ। ਜੇ ਆਪਾਂ ਵੈਸੇ ਲਿਕੁਇਡ ਪਾਉਂਦੇ ਆ ਤਾਂ ਕਈ ਵਾਰੀ ਕੀ ਹੁੰਦਾ ਕਿ ਉਹਦੇ ਨਾਲ ਨਾ ਫੰਗਸ ਲੱਗਣ ਦਾ ਡਰ ਹੁੰਦਾ, ਤਾਂ ਕਰਕੇ ਫਿਰ ਮੈਂ ਨਾ ਉਬਾਲ ਕੇ ਪਾਤਾ। ਤੇ ਹੁਣ ਜਿਹੜਾ ਆਪਾਂ ਬਣਾਇਆ ਵਾ, ਆਪਾਂ ਤੁਹਾਨੂੰ ਉਹਨੂੰ ਸਪਰੇਅ ਕਰਕੇ ਵੀ ਦੱਸ ਦਿੰਨੇ ਆ। ਇਹ ਮੇਰੇ ਕੋਲ ਜੀ 2 ਲੀਟਰ ਆ ਤੇ ਇਹ 20 ਲੀਟਰ ਦੀ ਮੈਂ ਬਾਲਟੀ ਲੈ ਲਈ ਪਾਣੀ ਦੀ ਤੇ ਸਾਰਾ ਹੀ ਆਪਾਂ ਇਹਦੇ ਵਿੱਚ ਪਾ ਕੇ ਮਿਕਸ ਕਰ ਦਿੱਤਾ। ਤੇ ਹੁਣ ਜਿੰਨਾ ਕੁ ਬੂਟਿਆਂ ਦੇ ਵਿੱਚ ਪੈ ਜਾਊਗਾ ਓਨਾ ਕੁ ਮੈਂ ਪਾ ਦੇਣਾ। 200 ਗ੍ਰਾਮ ml ਪੈ ਜਾਵੇ ਜਾਂ ਅੱਧਾ ਕਿਲੋ ਪੈ ਜਾਵੇ, ਮਤਲਬ ਜਿੰਨਾ ਵੀ ਪਿਆ ਓਨਾ ਕੁ ਮੈਂ ਜਿਹੜਾ ਪਾਣੀ ਆ ਉਹ ਪਾ ਦੇਣਾ। ਇਹਦੇ ਉੱਤੇ ਵੀ ਨਾਲ ਹੀ ਪਾ ਦੇਣਾ ਆ ਤੇ ਨਾਲ ਹੀ ਮੁੱਢਾਂ 'ਚ ਪੈ ਜੂ, ਨਾਲ ਹੀ ਸਪਰੇਅ ਹੋ ਗਈ ਤੇ ਨਾਲ ਹੀ ਆਪਣਾ ਬੂਟੇ ਦੇ ਉੱਤੇ ਵੇਖੋ ਤੁਸੀਂ ਇਸ ਤਰ੍ਹਾਂ, ਨਾਲ ਹੀ ਤਾਂ ਬੂਟਾ ਨਹਾਤਾ ਗਿਆ, ਨਾਲ ਹੀ ਉਹਦੇ ਮੁੱਢਾਂ 'ਚ ਪੈ ਗਿਆ। ਹੁਣ ਮੈਂ ਸਾਰੇ ਬੂਟਿਆਂ ਨੂੰ ਇਸੇ ਤਰ੍ਹਾਂ ਹੀ ਪਾ ਦੇਵਾਂ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਫਿਰ ਲੰਬੀ ਹੋ ਜਾਂਦੀ ਆ। ਤੇ ਇਹ ਤਾਂ ਹੁਣ ਤੁਹਾਨੂੰ ਆਮ ਮੇਰੀਆਂ ਭੈਣਾਂ ਨੂੰ ਪਤਾ ਹੀ ਹੋਣਾ ਵਾ ਪਾਣੀ ਦਾ ਤਾਂ, ਹੈ ਨਾ। 1 ਲੀਟਰ ਤੁਸੀਂ ਇਹਦਾ ਲਓ ਤੇ 15-20 ਲੀਟਰ ਪਾਣੀ ਪਾ ਕੇ ਤੁਸੀਂ ਤੇ ਬਸ ਇਸ ਤਰ੍ਹਾਂ ਪਾ ਦਿਓ। ਕੋਈ ਬਹੁਤ ਕੋਈ ਵੱਡਾ ਕੰਮ ਨਹੀਂ ਹੈਗਾ ਇਹ ਤਾਂ, ਤੁਸੀਂ ਬੱਚੇ ਕਿਸੇ ਨੂੰ ਫੜਾ ਦਿਓ, ਉਹਨੇ ਵੀ ਇਹ ਕੰਮ ਕਰ ਦੇਣਾ, ਠੀਕ ਹੈ ਜੀ। ਇਹ ਹੁਣ ਆਪਣੀਆਂ ਸਾਰੀਆਂ ਸਬਜ਼ੀਆਂ ਜਿਹੜੀਆਂ ਸਰਦੀਆਂ ਵਾਲੀਆਂ ਹੀ ਆ ਤੇ ਮੈਂ ਕੋਈ ਕੈਮੀਕਲ ਨਹੀਂ ਵਰਤਦੀ ਹੈਗੀ, ਬਸ ਇਸ ਤਰ੍ਹਾਂ ਦੀ ਮੇਰੇ ਤਾਂ ਦੇਸੀ ਜੁਗਾੜ ਹੀ ਹੁੰਦੇ ਆ। ਜੋ ਵੀ ਮੈਨੂੰ ਸਬਜ਼ੀ ਫਲ ਮਿਲਦਾ ਆ ਤੇ ਮੈਂ ਉਹ ਖੁਦ ਵਰਤਦੀ ਆ, ਨਾਲ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੀ ਆ ਵੀ ਜੇ ਕਿਸੇ ਨੂੰ ਕੋਈ ਫਾਇਦਾ ਹੁੰਦਾ ਤਾਂ ਤੁਸੀਂ ਵੀ ਇਹ ਕੰਮ ਕਰ ਸਕੋ, ਜੋ ਘਰ ਦੇ ਵਿੱਚ ਫ੍ਰੀ ਦੀਆਂ ਚੀਜ਼ਾਂ ਹੁੰਦੀਆਂ ਆਪਣੀਆਂ, ਕੋਈ ਇਹਨਾਂ 'ਤੇ ਪੈਸਾ ਨਹੀਂ ਲੱਗਦਾ ਹੈਗਾ, ਕਿਉਂਕਿ ਮੇਰੇ ਕੋਲ ਇਹ ਘਰ ਦੇ ਆ। ਤੁਸੀਂ ਚਾਹੋ ਤਾਂ ਖਰੀਦ ਸਕਦੇ ਹੋ ਤੇ ਚਾਹੋ ਤਾਂ ਤੁਸੀਂ ਉਹਦੀ ਜਗ੍ਹਾ 'ਤੇ ਕੋਈ ਹੋਰ ਕੋਈ ਵੀ ਸਬਜ਼ੀ, ਅਨਾਰਾਂ ਦਾ ਛਿਲਕਾ ਪਾ ਲਓ ਤੁਸੀਂ। ਤੇ ਜੇ ਤੁਸੀਂ ਅਨਾਰ ਵੀ ਨਹੀਂ ਲਿਆਉਂਦੇ ਤੇ ਜਿੱਥੇ ਅਨਾਰ ਦਾ ਜੂਸ ਮਿਲਦਾ ਹੈ ਨਾ, ਉਹਨਾਂ ਦੇ ਕੋਲ ਬਹੁਤ ਸਾਰੀਆਂ ਛਿੱਲਾਂ ਤੁਹਾਨੂੰ ਅਨਾਰਾਂ ਦੀਆਂ ਮਿਲ ਜਾਣਗੀਆਂ। ਨਾਲ ਹੀ ਉਹ ਗੁੱਦਾ ਹੁੰਦਾ ਉਹਨਾਂ ਕੋਲ ਤੇ ਨਾਲ ਹੀ ਤੁਹਾਨੂੰ ਉਹਨਾਂ ਕੋਲ ਛਿੱਲਾਂ ਮਿਲ ਜਾਣਗੀਆਂ। ਉੱਥੇ ਤੁਸੀਂ ਉਹਨਾਂ ਨੂੰ ਕਹਿ ਛੱਡੋ ਜਾਂ ਕੋਈ ਇਸ ਤਰ੍ਹਾਂ ਭਾਂਡਾ ਵਗੈਰਾ ਫੜਾਇਓ ਤੇ ਉਹ ਭਰਾ ਫਿਰ ਨਾ ਰੱਖ ਦਿੰਦੇ ਆ ਪਾ ਕੇ, ਤਾਂ ਉਹ ਤੁਸੀਂ ਲਿਆਣ ਕੇ ਤੇ ਉਹਦਾ ਜਿਹੜਾ ਇਸ ਤਰ੍ਹਾਂ ਸਾਲ ਭਰ ਵਾਸਤੇ ਹੁਣ ਸਟੋਰ ਕਰ ਲਓ ਸਰਦੀਆਂ 'ਚ ਪਾਉਣ ਵਾਸਤੇ। ਠੀਕ ਹੈ ਜੀ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਮੇਰੀ ਵੀਡੀਓ ਚੰਗੀਆਂ ਲੱਗਦੀਆਂ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।